ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਮਾਰਨਿੰਗ ਦਾ ਹੈਗਾ, ਸਵਾ ਕੁ ਛੇ ਦਾ ਟਾਈਮ ਆ ਹੁਣ। ਹਾਂ, ਬਸ ਅੱਜ ਅੱਜ ਦਾ ਰਹਿ ਗਿਆ ਆਪਣਾ ਕੰਮ, ਫਿਰ ਵੀਹ ਦਿਨਾਂ ਨੂੰ ਚੱਲੂਗਾ, ਜੀਰੀ ਲੱਗ ਜੂਗੀ। ਇੱਕ ਟਾਈਮ ਦੀ ਰੋਟੀ ਜਾਊ ਅੱਜ, ਇੱਕ ਟਾਈਮ ਦੀ ਰੋਟੀ ਜਾਊਗੀ। ਆਟਾ ਸੁਨੇਹਾ ਗੁੰਨਿਆ ਤੇ ਹੁਣ ਮੁੱਕੀ ਦਿੰਨੇ ਆਂਗੇ। ਤੇ ਬਾਕੀ ਭੈਣਾਂ ਕਹਿੰਦੀਆਂ ਨੇ ਤੁਸੀਂ ਕੈ ਟਾਈਮ, ਤਿੰਨ ਟਾਈਮ ਰੋਟੀ ਦਿੰਦੇ ਹੋ। ਹਾਏ ਹਾਏ ਭੈਣੇ, ਪੱਕਦੀ ਤਾਂ ਦੋ ਟਾਈਮ ਦੀ ਮਸਾਂ, ਦੋ ਟਾਈਮ ਰੋਟੀ, ਤਿੰਨ ਟਾਈਮ ਚਾਹ, ਬਹੁਤ ਔਖਾ ਜੀ। ਗਰਮੀ ਹੈ, ਸਰਦੀਆਂ 'ਚ ਚਾਹੀਦਾ ਹੈ ਜਾਂ ਕੰਮ ਹਨਾ, ਜਿਹੜਾ ਚੁੱਲ੍ਹੇ ਮੂਹਰੇ ਵਾਲਾ ਹੁੰਦਾ ਹੈਗਾ। ਬਹੁਤ ਔਖਾ ਹੋਇਆ ਪਿਆ। ਥੋੜ੍ਹੀ ਹੋਈ ਸੀਗੀ ਜੀਰੀ ਲਾਉਣ ਵਾਲੀ, ਆਪਣੇ ਅੱਠ ਕੁ ਕਿੱਲੇ ਸੀ, ਤਿੰਨ ਦਿਨਾਂ ਚ ਲਾਤੀ ਉਹਨਾਂ ਨੇ। ਬਸ ਕਿੱਲਾ ਕੁ ਰਹਿ ਗਿਆ, ਕੇਰਾਂ ਹੀ ਰੋਟੀ ਬਣੂਗੀ, ਦੋ ਵਾਰਾਂ ਚਾਹ ਬਣੂਗੀ। ਆਹ ਲੂਣ ਜਾ ਤੇ ਊਂ ਤਾਂ ਆਟਾ ਹੀ ਵਾਧੂ ਆ, ਜੇ ਦੋ ਚਾਰ ਰੋਟੀਆਂ ਦਾ ਘਟਿਆ ਫੇਰ ਗੁੰਨ ਲਾਂਗੇ। ਫਿਰ ਬੇਹੇ ਜਿਹੀ ਰੋਟੀ, ਆਟੇ ਦੀ ਰੋਟੀ ਹੱਥ ਨੇ ਵਧੀਆ ਨਹੀਂ ਬਣਦੀ।
ਸਾਰੇ ਪੌਣੇ ਸੀ ਧਰ ਲਿਆ।
ਇਹਦਾ ਪਾਉਣਾ ਕਿਹੜਾ ਸੀਗਾ?
ਉੱਥੇ ਕੋਈ ਦੇ ਦੇ।
ਲੋ ਜੀ, ਆਪਾਂ ਆਟੇ ਦੀ ਤਿਆਰੀ ਕਰ ਲਈ। ਅੱਜ ਸੁਖਮਨ ਵੀ ਜਾਂਦੀ ਆ ਟਿਊਸ਼ਨ ਤੇ, ਰੋਟੀ ਬੀਬੀ ਪਕਾਉਂਦੀ ਆ, ਮੈਂ ਬਸ ਉਹ ਕਰਦੀ ਆਂਗੀ, ਮੱਝਾਂ ਮੁੱਝਾਂ ਸਾਂਭਦੀ ਆਂਗੀ। ਚਾਰ ਤਾਂ ਬਹੁਤ ਪਿਆ ਹੋਊ ਡੱਬੇ ਚ, ਉਹੀ ਵਾਧੂ ਆ, ਫਿਰ ਸਾਰਾ ਜੂਠਾ ਜਿਹਾ ਹੋਈ ਜਾਂਦਾ।
ਉਹ ਕੇਰਾਂ ਦਾ ਖਾਣਗੇ ਹੁਣ।
ਕੇਰਾਂ ਖਾਣਗੇ। ਆ ਕੀੜੀਆਂ ਨੇ ਆ ਪੌਣੇ ਚ,
ਇਹ ਝਾੜ ਦੇ, ਉੱਧਰ ਕਰਦੇ ਫੇਰ ਲੱਗਦਾ ਉੱਥੇ ਪਾ, ਧੁੱਪੇ ਪਾ ਦੇ।
ਧੁੱਪੇ ਪਾਉਣੀ ਫਿਰ ਤਾਂ ਕੀੜੀਆਂ ਨੇ, ਪਤਾ ਨਹੀਂ ਕੀੜੀਆਂ ਹਰ ਇੱਕ ਚੀਜ਼ 'ਚ ਕੀੜੀਆਂ ਪੈ ਜਾਂਦੀਆਂ ਨੇ, ਹਰ ਇੱਕ ਚੀਜ਼ 'ਚ ਕੀੜੀਆਂ ਪੈ ਜਾਂਦੀਆਂ ਨੇ।
ਧੁੱਪ ਜਾਣੀ।
ਆਹ ਝੋਲਾ ਜਿਹਾ ਗਾਰੇ ਜਿਹੇ ਵਾਲਾ, ਥੱਲੇ ਜਿਹਾ ਗਾਰਾ ਲੱਗਿਆ ਪਿਆ। ਓਹੋ, ਗਰਮੀ ਬਹੁਤ ਜ਼ਿਆਦਾ ਹੈ, ਸਾਹ ਨਿਕਲੇ ਜਾਂਦੇ ਆ। ਸਾਰੇ ਪਿੰਡੀ ਪਿੰਡੀ ਭੈਣਾਂ ਕਹਿੰਦੀਆਂ ਨੇ ਸਾਡੇ ਕੱਲੀ ਚਾਹ ਹੈ, ਸਾਰੇ ਇੱਕ ਦੋ ਭੈਣਾਂ ਨੇ ਕਿਹਾ ਹੈਗਾ ਵੀ ਸਾਡੇ ਰੋਟੀ ਹੈਗੀ, ਤੇ ਸਾਰੇ ਕਹਿੰਦੇ ਨੇ ਚਾਹ ਹੈਗੀ। ਕੋਈ ਗੱਲ ਨਹੀਂ ਭੈਣੇ, ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣ ਲੁਕੀ ਹੈ ਸਾਡੇ ਪਿੰਡ ਵੀ, ਰੋਟੀ ਦਾ ਕੰਮ ਘੱਟ ਜੇ, ਪਰ ਮੁਸ਼ਕਲ ਆ।
ਲੱਗਦਾ ਨਹੀਂ ਹੈਗਾ ਵੀ ਫਟੂਗਾ। ਲੋ ਜੀ, ਆਪਾਂ ਪਾਉਣਾ ਰਾਇਤਾ ਦਹੀਂ ਦੇ ਵਿੱਚ। ਦਾਲਾਂ ਤੋਂ ਮਨ ਅੱਕ ਗਿਆ। ਆਵੇ ਹੈ ਆਪਣਾ ਕੱਦੂਕਸ ਕਰਿਆ ਹੋਇਆ ਕੱਦੂ ਤੇ ਕਾਲੀ ਮਿਰਚ, ਨੂਣ ਸਾਬ ਖਾਣ ਦੇ ਹਿਸਾਬ ਨਾਲ, ਜੋ ਵੱਧ ਖਾਂਦਾ ਜੋ ਘੱਟ ਖਾਂਦਾ ਹੈ ਨਾ। ਥੋੜੀ ਜਿਹੀ ਲਾਲ ਮਿਰਚ ਆ ਵੀ ਜੀਰਾ ਫੜਾਈ। ਤੇ ਲੋ ਜੀ, ਇਹਦੇ ਵਿੱਚ ਪਾਤਾ ਜੀਰਾ। ਇਹਨੂੰ ਕਰ ਦੇਣੇ ਆਪਾਂ ਮਿਕਸ, ਰਲਾ ਲੈਂਦੇ ਸਾਰੇ ਸਮਾਨ ਨੂੰ। ਤੇ ਸੁਖਮਨ ਹੋਣਾਂ ਨੇ ਆ ਕੇ ਰੋਟੀ ਖਾ ਲੈਣਗੇ। ਅੱਧੀਆਂ ਰੋਟੀਆਂ ਬਣ ਗਈਆਂ ਨੇ ਅੱਜ ਟਾਈਮ, ਇੱਕ ਰੋ ਟਾਈਮ ਦੀ ਰੋਟੀ ਪੱਕੂ ਬਸ। ਅੱਜ ਲੱਗ ਜੂ ਜੀਰੀ, ਸੁੱਖ ਦਾ ਸਾਹ ਆ ਜੂ ਅੱਜ ਸਾਨੂੰ। ਵਿੱਚ ਹੀ ਮੱਝਾਂ ਸਾਂਭਣੀਆਂ, ਵਿੱਚ ਹੀ ਸਾਰਾ ਘਰ ਦਾ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਗਾ। ਤੇ ਅੱਧੀਆਂ ਰੋਟੀਆਂ ਪੱਕ ਗਈਆਂ, ਅੱਧੀਆਂ ਰਹਿ ਗਈਆਂ। ਮੇਰਾ ਹਜੇ ਤੋਰਾ ਫੇਰਾ ਨਹੀਂ ਲੋਟ ਆਇਆ, ਮੱਝਾਂ ਹਜੇ ਵਿਚਾਰੀਆਂ ਖੜੀਆਂ ਨੇਗੀਆਂ। ਤੇ ਤੁਹਾਨੂੰ ਦਿਖਾਉਣਾ, ਇੱਕ ਨਾ ਸਾਡੇ ਕੱਲ ਚਿੜੀ ਸੀਗੀ, ਪਤਾ ਨਹੀਂ ਉਹਦੇ ਕਿਵੇਂ ਪੱਖੇ ਕਰਕੇ ਸੱਟ ਵੱਜੀ। ਮੈਂ ਤੜਕੇ ਕੱਲ੍ਹ ਜੇ ਸਵੇਰੇ ਉੱਠੀ, ਉਰੋਂ ਮੈਂ ਜਦੋਂ ਬਾਹਰ ਸੰਭਰਿਆ, ਸਕੂਟਰੀ ਦੇ ਟਾਇਰ ਨਾਲ ਲੱਗੀ ਬੈਠੀ। ਸਾਰਾ ਦਿਨ ਦਰਵਾਜ਼ੇ 'ਚ ਰਹੀ। ਬੀਬੀ ਨੇ ਪਾਣੀ ਧਰਤਾ, ਰੋਟੀ ਰੂਟੀ ਚੂਰ ਕੇ ਪਾਈ, ਉਹ ਖਾ ਲਈ। ਤੇ ਲੋ ਜੀ, ਰਾਇਤਾ ਆਪਣਾ ਬਣ ਗਿਆ। ਆਥਣੇ ਨਾ ਸਾਨੂੰ ਤਰਸ ਆਇਆ ਉਹ ਤੇ ਵਿਚਾਰੀ ਤੇ, ਵੀ ਹੁਣ ਆਪਾਂ ਅੰਦਰੋਂ ਬਾਹਰ ਡਾਵਾਂਗੇ ਹਨਾ, ਵੀ ਆਪਾਂ ਇਹਨੂੰ ਏਸੀ ਵਾਲੇ ਕਮਰੇ 'ਚ ਲੈ ਜਾਣੇ ਆਂਗੇ ਚਿੜੀ ਨੂੰ। ਰਾਤ ਕੁਛ ਨਹੀਂ ਕਿਹਾ ਸਾਨੂੰ ਵਿਚਾਰੀ ਨੇ, ਮੌਜ ਨਾਲ ਮੰਜੇ ਥੱਲੇ ਬੈਠੀ ਰਹੀ ਹੈ ਚਿੜੀ। ਹੁਣ ਤਾਂ ਮੈਂ ਉਹਨੂੰ ਰੋਟੀ ਧਰ ਕੇ ਆਉਣੀ ਆਂਗੀ, ਚੂਰ ਕੇ ਪਾ ਕੇ ਆਉਣੀ ਆ। ਤੇ ਆਪਾਂ ਹੁਣ ਟੇਸਟ ਦੇਖ ਲੈਣੇ ਲੂਣ ਮਿਰਚ ਦਾ। ਪਹਿਲੀ ਵਾਰ 'ਚ ਮੇਰਾ ਲੂਣ ਮਿਰਚ ਪਾਇਆ ਸੈੱਟ ਆ ਗਿਆ।
ਕੁਲਵੀਰ ਨੂੰ ਪੁੱਛ ਲਈ ਘਰੇ ਆ ਕੇ ਕੀ ਕਰੂਗਾ।
ਹੂੰ
ਕੁਲਵੀਰ ਨੂੰ ਪੁੱਛ।
ਹਾਂ, ਪੁੱਛਦੇ ਹਾਂ। ਮੈਨੂੰ ਇੱਕ ਬੁਰਕੀ ਦੇ ਦੇ ਰੋਟੀ ਦੀ, ਠੰਡੀ ਜਿਹੀ ਹੈ ਨਹੀਂ।
ਲੈਣੀ ਕੋਈ ਲੈ ਲਾ।
ਇੱਕ ਬੁਰਕੀ ਦੇ ਰਹੇ ਹੋ ਤਾਂ ਇੱਕ ਬੁਰਕੀ ਮਸਾਂ ਖਾਓ। ਹੁਣ ਮੈਂ ਧਰ ਕੇ ਆਉਣੀ ਆ ਚੂਰ ਕੇ, ਮੈਂ ਤੁਹਾਨੂੰ ਦਿਖਾਉਣਾ ਮੌਜਾਂ ਨਾਲੇ। ਠੰਡਾ ਕਮਰਾ ਹੈਗਾ ਤੇ ਨੇ ਪਾਣੀ ਧਰਿਆ ਆਉਣੇ ਆਪਾਂ, ਨਾਲੇ ਆਪਾਂ ਤੁਹਾਨੂੰ ਦਿਖਾਉਣੇ ਆਗਾ ਉਹ ਕੀ ਕਰਦੀ ਹੈ। ਚਾਚੇ ਕੀ ਟੈਂਕੀ ਭਰ ਗਈ, ਬੀਬੀ ਕਹਿੰਦੀ ਆਪਣੀ ਭਰ ਗਈ, ਮੈਂ ਸੁਣਦੀ ਨਹੀਂ। ਕਿੱਧਰ ਭੱਗ ਗਈ?
ਆ ਸੀ ਬਾਹਰ ਹੋ ਬੈਠੀ ਆ, ਜੇ ਕੁਛ ਧਰ ਦਣੇ ਖਾ ਲਾਂਦੀ ਆ ਵਿਚਾਰੀ। ਬਾਹਰ ਝੰਮਿਆ ਚਾਨਣ ਵਾਲਾ ਪੈਂਦਾ। ਲੈ ਆ, ਕੁਛ ਨਹੀਂ ਕਹਿੰਦੀ ਮੈਂ, ਆਪ ਚੂਰ ਕੇ ਧਰ ਦਣੇ ਰੋਟੀ। ਐਨੇ ਵਿਚਾਰੀ ਡਾਰੀ ਮਾਰਨ ਲੱਗ ਜੂ। ਉੱਡਿਆ ਨਹੀਂ ਇਹਦੇ ਫੰਗਾ ਫੁੰਗਾ ਤੇ ਸੱਟ ਲੱਗੀ ਆ ਕੋਈ। ਹੋਰ ਆ ਜਾ, ਰੋਟੀ ਖਾ ਲੈ। ਇਹ ਹੁਣ ਹੁੰਦੇ ਨਹੀਂ ਖਾਂਦੀ ਇੱਧਰ ਮੈਂ। ਲੋ ਜੀ, ਧਰਤਾ, ਆਪਾਂ ਬਾਹਰ ਡਾ ਕੇ ਜਾਂਦੇ ਹਾਂ ਥੱਲੇ। ਸਾਹ ਚੜਿਆ ਰਹਿੰਦਾ ਸਾਰਾ ਦਿਨ ਕੰਮ 'ਚ, ਬਹੁਤ ਗਰਮੀ ਹੈਗੀ। ਹੁਣ ਫੋਨ ਕਰਾਂ ਖੇਤ? ਹੁਣ ਤਾਂ ਤੇਰਾ ਤਾਂ ਘਰੇ ਆਉਣ ਦਾ ਹੱਕ ਬਣਦਾ, ਦੱਸਣਗੇ ਸਮਾਨ ਦਾ ਵਾਧਾ ਘਾਟਾ ਕਿਵੇਂ ਹੈਗਾ। ਹਾਏ ਹਾਏ, ਨਹੀਂ ਦਹੀਂ ਲੱਸੀ ਪੀ ਜਾਣਗੇ, ਖਾ ਜਾਣਗੇ। ਚਲੋ ਜੀ, ਆਪਾਂ ਬਾਅਦ ਚ ਮਿਲਦੇ। ਹੁਣ ਤਾਂ ਦਮ ਚੜਿਆ ਪਿਆ, ਕੰਮ ਕਰ ਲਈਏ। ਟਾਈਮ ਹੈਗਾ ਦੁਪਹਿਰ ਦਾ ਹੋ ਗਿਆ, ਕੰਮ ਧੰਦਾ ਕਰ ਲਿਆਗਾ। ਜੀਰੀ ਵਾਲੇ ਵੀ ਵਿਦਾ ਹੋ ਗਏ, ਲੱਗ ਗਈ ਬਾਗੇ। ਤੇ ਹੁਣ ਆਉਣਗੇ ਵੀਹ ਜੁਲਾਈ ਤੱਕ, ਅਠਾਰਾਂ ਨੂੰ ਜੁਲਾਈ ਨੂੰ ਆ ਜਾਣ, ਵੀਹ ਨੂੰ ਆ ਜਾਣ। ਤੇ ਦੋ ਤਿੰਨ ਸੂਟ ਪਏ ਸੀ ਪ੍ਰੈਸ ਕਰਨ ਵਾਲੇ, ਧੋ ਕੇ ਪੁੱਠੇ ਕਰੇ ਹੋਏ ਸੀਗੇ, ਮੈਂ ਸਿੱਧੇ ਕੀਤੇ ਨੇਗੇ, ਹੁਣ ਪ੍ਰੈਸ ਕਰ ਦਿਆਂਗੇ। ਗਰਮੀ ਤਾਂ ਪ੍ਰੈਸ ਕਰਨ ਤੋਂ ਵੀ ਡਰ ਲੱਗਦਾ ਨਾ, ਏਸੀ ਹੈਗਾ ਲੱਗਿਆ ਹੋਇਆ ਹੈਗਾ ਤਾਂ ਵੀ ਐਂ ਲੱਗਦਾ ਜੀ ਨਹੀਂ ਕਰਦਾ, ਪਤਾ ਨਹੀਂ ਕਿਉਂ। ਪਹਿਲਾਂ ਮੈਂ ਨਾ ਇੱਕ ਕੱਪੜਾ ਵੀ ਨਹੀਂ ਤੀ ਰਹਿਣ ਦਿੰਦੀ ਪ੍ਰੈਸ ਵਾਲਾ, ਨਾਲ ਹੁੰਦੇ ਕਰ ਦਿੰਦੀ ਸੀ, ਹੁਣ ਪਤਾ ਨਹੀਂ ਕਿਉਂ ਘੋਲ ਹੋ ਜਾਂਦੀ ਹੈ। ਭੈਣਾਂ ਨੇ ਕਮੈਂਟ ਕੀਤਾ ਸੀ, ਇੱਕ ਭੈਣ ਨੇ ਕਹਿੰਦੀ ਕਟਾਈ ਦੀ ਵੀਡੀਓ, ਜੋ ਤੁਸੀਂ ਸੂਟ ਕੱਟੋਗੇ ਵੀਡੀਓ ਬਣਾ। ਮੈਨੂੰ ਇੰਨੇ ਵਧੀਆ ਨਹੀਂ ਦੀਦੀ ਕੱਪੜੇ ਬਣਾਉਣੇ ਆਉਂਦੇ ਵੀ ਸਿਖਾਉਣ ਵਾਲੇ ਬਣਾਉਣੇ, ਮੈਂ ਤਾਂ ਟਾਈਮ ਪਾਸ ਜਿਹਾ ਕਰ ਲੈਣੇ ਆ ਵੀ ਜਿਵੇਂ ਸਸਤੇ ਜਿਹੇ ਸੂਟ ਹੁੰਦੇ ਨੇ ਘਰੇ ਪਾਉਣ ਵਾਲੇ। ਪਹਿਲਾਂ ਤਾਂ ਮੈਂ ਲੋਨ ਵਾਲੇ ਵੀ ਸਿਉਂ ਲੈਂਦੀ ਸੀਗੀ, ਤੇ ਬਸ ਜੇ ਆਪਾਂ ਕੰਮ ਕਰੀ ਜਾਈਏ ਫਿਰ ਤਾਂ ਆਪਣਾ ਉਹੀ ਰੂਟੀਨ ਬਣਿਆ ਰਹਿੰਦਾ, ਜਿਵੇਂ ਜਿਹੋ ਜਿਹਾ ਵੀ ਕਰਨ ਲੱਗ ਜਾਈਏ ਹਨਾ। ਪਹਿਲਾਂ ਤਾਂ ਮੈਂ ਲੋਨਾਂ ਲੂਣ ਵਾਲੇ ਘਰੇ ਆਪੇ ਹੀ ਬਣਾ ਲੈਂਦੀ ਸੀ, ਹੁਣ ਬਸ ਛੱਡਿਆ ਛੱਡਿਆ ਕੰਮ, ਕਿਉਂ ਅੱਡ ਹੋ ਕੇ ਮਾਲ ਪਸ਼ੂ ਵੱਧ ਗਿਆ। ਅੱਗੇ ਅਸੀਂ ਦੋਨੇ ਜਣੀਆਂ ਬਸ ਹਨਾ, ਇੱਕ ਜਣੀ ਨੇ ਕੰਮ ਕਰਨ ਲੱਗ ਗਈ ਜੇ ਇੱਕ ਜਣੀ ਮਸ਼ੀਨ ਡਾ ਲੈਂਦੀ ਹੁੰਦੀ ਸੀ। ਹੁਣ ਬਸ ਛੱਡਿਆ ਛਡਾਇਆ ਕੰਮ ਔਖਾ ਜਿਹਾ ਹੋਣ ਲੱਗ ਜਾਂਦਾ। ਜੇ ਤਾਂ ਆਈਂ ਜੇ ਗਰਮੀ ਪਈ ਰਹੀ ਫਿਰ ਤਾਂ ਮੈਂ ਸਿਲਾਈ ਕਰਾ ਲੂੰ, ਜੇ ਮੀਂਹ ਮੂੰਹ ਜਿਹਾ ਪੈ ਗਿਆ ਫਿਰ ਤਾਂ ਬੇਸ਼ੱਕ ਕੱਟ ਕੇ ਬਣਾ ਲਾਂ। ਇੱਕ ਫਿਰ ਮੱਝਾਂ ਸੂਣ ਵਾਲੀ ਨੇ, ਉਹਨਾਂ ਦੀ ਸਾਂਭ ਸੰਭਾਲ ਕਰਨੀ ਪੈਂਦੀ ਹੈਗੀ, ਤੇ ਇੱਕ ਨਾ ਆਹ ਗਰਮੀ ਜ਼ਿਆਦਾ ਹੈਗੀ, ਖੇਤ ਵੀ ਕੰਮ ਰਹਿੰਦਾ, ਇੱਕ ਬਲੌਗ ਬਣਾਉਣ ਦਾ ਕੰਮ ਹੈ ਜਿਹੜਾ, ਇਹ ਵੀ ਬਹੁਤ ਟਾਈਮ ਲੱਗਦਾ ਇਹ 'ਤੇ ਵੀ ਬਲੌਗ ਬਣਾਉਣ ਤੇ। ਫਿਰ ਜੇ ਮੈਂ ਸੂਟ ਦੀ ਸੂਟ ਦੀ ਕਟਾਈ ਜਾਂ ਸਿਉਣ ਲੱਗ ਗਈ ਫਿਰ ਮੇਰਾ ਬਲੌਗ ਰਹਿ ਜਾਂਦਾ ਹੈ ਨਾ। ਦੇਖਾਂਗੇ ਜੇ ਮੀਂਹ ਜਿਹਾ ਪਏਗਾ ਫਿਰ ਤਾਂ ਮੈਂ ਸਿਉਂ ਲੂੰਗੀ।
ਮਸ਼ੀਨ ਆ ਜਾਂਦੇ, ਹਜੇ ਤਾਂ ਹੈਗੇ ਨੇ ਮੇਰੇ ਕੋਲੇ। ਇੱਕ ਸੂਟ ਮੇਰਾ ਪਾਟ ਗਿਆ, ਮੈਂ ਅੱਜ ਆਹ ਲਾ ਲਿਆ ਹਰ ਕੇ ਫਿੱਕਾ ਜਿਹਾ। ਘਰੇ ਗਰਮੀ 'ਚ ਫਿੱਕੇ ਜਿਹੇ ਰੰਗ ਲੋਟ ਰਹਿੰਦੇ ਨੇ। ਇਹ ਜਿਹੜਾ ਉਹ ਆ ਜਿਹੜਾ ਅਮਰਤ ਨੇ ਦਿੱਤਾ ਸੀਗਾ, ਫਿਰ ਮੈਂ ਅੱਜ ਇਹ ਲਾ ਲਿਆ ਘਰੇ। ਗਰਮੀ ਤਾਂ ਫਿੱਕੇ ਫਿੱਕੇ ਰੰਗ ਆ ਵੀ ਜਮੀ ਫਿੱਕਾ ਜਿਹਾ, ਵੀਡੀਓ 'ਚ ਬੇਸ਼ੱਕ ਗੂੜਾ ਲੱਗਦਾ ਹੋਵੇ, ਹੁਣ ਤੇ ਜਮੀ ਫਿੱਕਾ ਹੈਗਾ। ਚੁੰਨੀ ਗੂੜੀ ਸੀਗੀ, ਚੁੰਨੀ ਮੈਂ ਧੋਤੀ, ਹਜੇ ਵੀ ਗੂੜੀ ਹੈ, ਰੰਗ ਬਹੁਤ ਨਿਕਲ ਗਿਆ ਚੁੰਨੀ ਚੋਂ ਧੋਤੀ ਕਰਕੇ। ਤੇ ਦੋ ਸੂਟ ਨੇਗੇ। ਤੇ ਕੱਲ ਨੂੰ ਹੈਗਾ ਜੀ ਭੋਗ, ਚੱਲ ਭੋਗ ਤੋਂ ਪਹਿਲਾਂ ਹਨਾ ਜੀਰੀ ਲੱਗ ਗਈ, ਦੇਖਾਂਗੇ ਭੋਗ ਤੇ ਤਾਂ ਸਾਰੇ ਜਾਵਾਂਗੇ। ਤੇ ਘਰਾਂ 'ਚ ਸਰੀਕੇ 'ਚ ਹਨਾ ਜਿਹੋ ਜਿਹਾ ਵੀ ਹੋਇਆ ਕੰਮ ਉੱਥੇ ਕਰਾਵਾਂਗੇ। ਅੱਜ ਪਿਛਲੇ ਪਹਿਰ ਵੀ ਜਾਣਾਗਾ ਤੇ ਬੀਬੀ ਵਗ ਜੂਗੀ, ਕਿਉਂ ਪਿਛਲੇ ਪਹਿਰ ਮੇਰੇ ਮੱਝਾਂ ਦਾ ਹੋ ਜਾਂਦਾ ਕੰਮ ਬਹੁਤ ਜ਼ਿਆਦੇ। ਕੱਲ੍ਹ ਨੂੰ ਕੰਮ ਧੰਦਾ ਕਰਕੇ ਜਾ ਵਗ ਜਾਂਗੇ। ਇੱਕ ਦਿਨ ਹੋਰ ਵੱਧ ਸੁਨੇਹਾ ਉੱਠ ਖੜਾਂਗੇ ਜੀਰੀ ਲਾਉਣ ਵਾਂਗੂ। ਫਿਰ ਤਾਂ ਸੁਨੇਹਾ ਉੱਠ, ਜਦੋਂ ਕਿਤੇ ਜਾਣਾ ਹੁੰਦਾ ਤਾਂ ਸੁਨੇਹਾ ਉੱਠ ਕੇ ਕੰਮ ਕਰਕੇ ਜਾਣਾ ਪੈਂਦਾ। ਸੁਖਮਨ ਤੁਹਾਡੇ ਸੂਟ ਕਿਹੜੇ ਨੇ ਪੁੱਤ, ਹੁਣ ਕਰ ਲਿਓ, ਪਰ ਇਸ ਸਮੇਂ ਨਹੀਂ ਪਤਾ ਨਹੀਂ ਹਵਾ ਜੀ ਚੱਲੀ ਜਾਂਦੀ, ਹਨੇਰੀ ਨੂਰੀ ਆ ਜੀ। ਤੁਸੀਂ ਵੀ ਕਰ ਹੀ ਲਿਓ, ਕੁੜੀਆਂ ਨੂੰ ਵੀ ਸੱਦਾ ਹੈ, ਭੋਗ ਤੇ ਵੀ ਜਾਣਗੇ। ਸਾਡੇ ਸਖੀ ਨੇਗੇ, ਉਹਨਾਂ ਦੀ ਹੈ ਭੋਗ ਉੱਥੇ ਜਾ ਗੁਰਦੁਆਰਾ ਸਾਹਿਬ ਕੋਲ ਬੇਬੇ ਵਿਚਾਰੀ। ਜਦੋਂ ਆਪਾਂ ਨਾ ਸੂਟ ਸਿਲਾਈ ਕਰਾਉਣੇ ਆਂਗੇ ਜਿੰਨਾ ਭੈਣਾਂ ਤੋਂ, ਪਤਾ ਨਹੀਂ ਕੀ ਗੱਲ ਪ੍ਰੈਸ ਜੀ ਦੱਬ ਕੇ ਜੀ ਨਹੀਂ ਫੇਰਦੀ, ਹੁਣ ਸਮਾਰ ਕੇ ਕਰ ਦਿੰਦੀਆਂ ਨੇ ਪ੍ਰੈਸ, ਪਤਾ ਨਹੀਂ ਉਹਦੇ ਕਾਹਲੀ ਤੇ ਉਹਨਾਂ ਤੇ ਸਮਾਰ ਕੇ ਦੱਬ ਕੇ ਜੀ ਕਰਦੀ। ਚਲੋ ਜੀ ਆਪਣੇ ਦੋ ਸੂਟ ਨੇ, ਆਪਾਂ ਪ੍ਰੈਸ ਕਰ ਲਈਏ, ਬਾਅਦ ਦੇ ਵਿੱਚ ਆਪਾਂ ਕਰਦੇ ਹਾਂ ਹੋਰ ਕੀ ਕੰਮ ਕਰਨਾਗਾ। ਲੋ ਜੀ ਕੱਪੜੇ ਆਪਾਂ ਪ੍ਰੈਸ ਕਰ ਲਏ ਨੇਗੇ। ਤੇ ਜਿਹੜੀ ਨਮਾਰੀ ਚ ਖਿਣਨ ਖਣਾਉਣ ਤੇ ਉੱਥੇ ਜਿਹਾ ਉਹ ਸੀ ਹੈਂਗਰ ਧਰਿਆ ਸੀ ਮੈਂ
ਤੇ ਹੈ ਨਹੀਂ ਹੈਗਾ।
ਤੇ ਨਮਾਰੀ ਚ ਧਰਤਾ ਹੈ ਆ।
ਇੱਕ ਮੇਰਾ ਹੈਂਗਰ ਵੀ ਸੀਗਾ ਉਰੇ।
ਕੋਈ ਨਾ ਹੈਂਗਰ ਤਾਂ ਵਾਧੂ ਅਲਮਾਰੀ 'ਚ ਵੀ ਪਏ ਨੇ। ਤੇ ਜਿਹੜੀ ਚਿੜੀ ਸੀ ਜੀ ਕੱਲ ਦੀ, ਉਹ ਨਾ ਪਰਸੋਂ ਹੀ ਦਰਵਾਜ਼ੇ 'ਚ ਬੈਠੀ ਸੀ, ਰਾਤ ਆਪਾਂ ਇੱਥੇ ਲਿਆਂਦੀ ਵੀ ਗਰਮੀ ਹੈ ਤੇ ਬਿਮਾਰ ਬਮੂਰ ਹੋਊਗੀ ਚਿੜੀ। ਹੁਣ ਮਾੜਾ ਜਿਹਾ ਬਾਹਰ ਖੋਲਿਆ, ਹੁਣ ਭੱਜ ਗਈ, ਹੁਣ ਠੀਕ ਹੋ ਗਈ। ਜਾਂ ਤਾਂ ਹੁਣ ਵਿਚਾਰੀ ਨੂੰ ਗਰਮੀ ਗੁਰਮੀ ਲੱਗੀ ਹੋਣੀ ਹਨਾ, ਜਾਂ ਉਹਦੇ ਸੱਟ ਸੁੱਟ ਵੱਜੀ ਹੋਣੀ, ਕੋਈ ਪਤਾ ਨਹੀਂ ਲੱਗਿਆ। ਹੁਣ ਮਾੜਾ ਜਿਹਾ ਬਾਹਰ ਖੋਲਿਆ, ਹੁਣ ਉੱਡ ਗਈ, ਠੀਕ ਹੋ ਗਈ ਹੋਣੀ ਹੁਣ ਉਹ। ਤੇ ਆਪਣੇ ਕੱਪੜੇ ਹੋ ਗਏ ਜੀ ਪ੍ਰੈਸ।
ਕੱਪੜੇ ਨਹੀਂ ਲੋਟ ਆਉਂਦੇ, ਇੱਧਰ ਧਰ ਲੈ, ਇੱਧਰ ਧਰ ਲੈ, ਸਾਰਾ ਦਿਨ ਇਹਨਾਂ ਤਾਂ ਨਹੀਂ ਬਾਹਰ ਦੇਖੋ। ਇਹ ਤਾਂ ਲੋਟ ਪਏ ਨੇ ਹਨਾ ਸੁਖਮਨ?
ਕਰ ਕਰ।
ਹੈ ਲੋ ਜੀ, ਆਪਾਂ ਪ੍ਰੈਸ ਕਰ ਲਈਏ ਮਾੜੀ ਜਿਹੀ ਤੇ ਫੇਰ ਦਾਣੇ ਊਂ ਤਾਂ ਪਹਿਲਾਂ ਫੇਰੀ ਹੋਈ ਆ, ਵਲ ਜੇ ਪੈ ਜਾਂਦੇ ਨੇਗੇ ਨਾ। ਇੱਕ ਦੋ ਸੂਟ ਸਾਰੀ ਮੈਂ ਤਾਂ ਪ੍ਰੈਸ ਕਰਕੇ ਰੱਖਦੀ ਹੁੰਦੀ ਆ, ਕਈ ਦਿਨਾਂ ਦੇ ਬਸ ਘੋਲ ਹੋ ਗਈ ਕਰਨ ਦੀ। ਕੁਛ ਜੀਰੀ ਲਾਉਣ ਲੱਗ ਗਏ, ਕੁਛ ਘੋਲ ਹੋ ਗਈ, ਵੱਡੀ ਘੋਲ ਹੋ ਗਈ, ਸਭ ਤੋਂ ਵੱਡੀ ਘੋਲ। ਚਲੋ ਜੀ, ਆਪਾਂ ਬਾਅਦ ਚ ਮਿਲਦੇ। ਲੋ ਜੀ, ਆਪਾਂ ਨੇ ਸਬਜ਼ੀ ਧਰੀ ਆ ਕੱਦੂ, ਸਬਜ਼ੀ ਧਰੀ ਹੈਗੀ ਆਪਾਂ ਕੱਦੂ, ਘੀਆ ਕੱਦੂ। ਗਰਮੀ ਆ ਬਹੁਤ ਹੀ ਜ਼ਿਆਦਾ। ਤਰਸੇਮ ਆਇਆ ਪਾਪੇ ਦਾ ਪਤਾ ਲੈਣ ਆਇਆ ਨੇ, ਕਿਉਂਕਿ ਹੁਣ ਤੱਕ ਕੰਮ ਬਹੁਤ ਸੀਗਾ, ਬਿਜ਼ੀ ਸੀਗਾ ਕੰਮ 'ਚ ਹਨਾ, ਆਇਆ ਨਹੀਂ ਗਿਆ। ਕੁਛ ਮੈਂ ਕਹੇ ਤਾਂ ਮੈਂ ਕਿਹਾ ਵਿਚਾਰਾ ਮੰਜੇ ਤੇ ਪਿਆ, ਗਰਮੀ ਆ ਹਨਾ, ਜੇ ਤੁਰਨ ਫਿਰਨ ਲੱਗ ਗਿਆ ਤਰਸੇਮ ਚਲੋ ਉਦੋਂ ਆ ਜੀ। ਅਗਲਾ ਹੋ ਗਿਆ ਤੇ ਸਬਜ਼ੀ ਲਿਆਏਗਾ। ਸਾਡੇ ਤਾਂ ਸਬਜ਼ੀ ਪਤਾ ਨੀ ਕਿਉਂ ਸਾਰੀ ਲੱਗਣੋਂ ਹਟ ਗਈ। ਤੇ ਫਲੀਆਂ ਲਿਆਇਆਗਾ, ਫਲੀਆਂ ਲਿਆਇਆ ਸਬਜ਼ੀ। ਆਹ ਤੇ ਗਲਾਸ ਖੇਤੋਂ ਭਾਂਡੇ ਆਏ ਨੇ ਹਜੇ ਸਾਰੇ ਸਾਂਭਣ ਵਾਲੇ ਪਏ ਨੇ, ਕੁਛ ਤਾਂ ਧੋਣ ਵਾਲੇ ਪਏ ਨੇਗੇ, ਕੁਛ ਸਾਂਭਣ ਵਾਲੇ ਪਏ ਨੇਗੇ। ਕੇਨੀਆਂ ਕੁੰਨੀਆਂ ਭੈਣਾਂ ਕਹਿ ਦਿੰਦੀਆਂ ਨੇ ਦੀਦੀ ਤੁਹਾਡੇ ਇੰਨੀਆਂ ਕੇਨੀਆਂ, ਇੰਨੇ ਡੋਲੂ। ਸਾਡੇ ਤੇ ਉਹ ਸਾਡੇ ਲੇਬਰ ਦਾ ਕੰਮ ਕਰਕੇ ਨਾ ਕੇਨੀਆਂ ਕੁੰਨੀਆਂ ਸਾਨੂੰ ਬਾਹਲੀਆਂ ਚਾਹੀਦੀਆਂ ਨੇ। ਇੱਕ ਇੱਕ ਗੇੜੇ 'ਚ ਦੋ ਦੋ ਕੇਨੀਆਂ ਬਾਜੇ ਨੇ। ਕੁਛ ਸਾਡੇ ਪਾਣੀ ਕਰ ਇਹਨਾਂ ਦੇ ਘਰੋਂ, ਇੱਧਰਲੀ ਕੈਵਟੀ ਦਾ ਪਾਣੀ ਨਹੀਂ ਵਧੀਆ ਪੀਣ ਨੂੰ, ਤੇ ਫਿਰ ਇੱਧਰਲੀ ਖੇਤ ਪਾਣੀ ਵੀ ਜਾਂਦਾ ਗਾ। ਉੱਥੇ ਤਾਂ ਕੈਂਪਰ ਭਰਿਆ ਹੋਇਆ, ਜਦੋਂ ਇੱਧਰ ਕੋਈ ਆਉਂਦਾ ਜਾਂਦਾ ਫਿਰ ਪਾਣੀ ਦੀ ਕੇਨੀ ਭਰ ਕੇ ਲੈ ਜਾਂਦੇ ਨੇ। ਆ ਠੰਡੇ ਪਿਆਏ ਸੀਗੇ ਗਲਾਸ, ਤੇ ਇਹ ਤਾਂ ਸਾਨੂੰ ਚਾਰ ਦਿਨ ਨਹੀਂ ਮੁੱਕਣੀਆਂ, ਪੰਜ ਦਿਨ ਫਲੀਆਂ ਤਰਸੇਮ ਇੰਨੀਆਂ ਲਿਆਏ। ਭਰਿੰਡੀਆਂ ਫਲੀਆਂ ਵਾਧੂ ਲੱਗਦੀਆਂ ਨੇ ਸਾਡੇ, ਪਤਾ ਨਹੀਂ ਕਿਉਂ ਲੱਗਣੋਂ ਵੀ ਹਟ ਗਈਆਂ, ਪਤਾ ਨਹੀਂ। ਨੇ ਮੈਂ ਇੱਥੇ ਮੈਂ ਤੁਹਾਡੇ ਨਾਲ ਗੱਲਾਂ ਕਰ ਲੈਣੀਆਂ ਨਾ, ਸੈੱਟ ਕਰ ਲੈਣਾ ਸਮਾਨ। ਲੂਣ ਦਾਨੀ ਚ ਨੂਣ ਨਹੀਂ ਹੋਣਾ ਹਨਾ ਗੁਰਮਨ?
ਹੈਗਾ ਸੀਗਾ।
ਹੈਗਾ ਸੀ, ਪਾ ਲਿਆ ਸੀ ਮੈਂ ਕੱਲ ਹੈ ਨਹੀਂ ਥੋੜਾ। ਮੈਂ ਹੁਣ ਸਬਜ਼ੀ ਧਰੀ ਆਈ, ਪਹਿਲਾਂ ਤਾਂ ਕੱਦੂ ਭੁੰਨ ਲਿਆ ਮੈਂ ਕਿਤੇ, ਪਿਆਜ਼, ਹਰੀ ਮਿਰਚ, ਕੱਦੂ ਭੁੰਨ ਲਿਆ। ਕੱਲ ਨੂੰ ਫਲੀਆਂ ਕਰ ਲਾਂਗੇ, ਹੁਣ ਕੱਟਣ ਦਾ ਟਾਈਮ ਨਹੀਂ, ਕੱਟ ਕੇ ਰੱਖ ਲਾਂਗੇ ਕਿਉਂਕਿ ਇਹ ਬੁੱਸ ਜੇ ਜਾਂਦੀਆਂ ਨੇ, ਫਿਰ ਸੱਜਰੇ ਸੱਜਰੇ ਕੱਟ ਕੇ ਫਰਿੱਜ 'ਚ ਧਰ ਲੈਣੇ ਹੁੰਦੇ ਆ।
ਮਾਮੇ ਨੂੰ ਪੌਪਕੌਰਨ ਬਣਾਈ ਤਾਂ ਖਾ ਲਾਂਗੇ। ਖਾਓਗੇ ਤੁਸੀਂ? ਖਾ ਲਾਂਗੇ ਪੌਪਕੌਰਨ। ਲੋ ਜੀ ਨੇ ਆਪਾਂ ਤਰਸੇਮ ਨੂੰ ਪੌਪਕੌਰਨ ਬਣਾ ਲੈਣੇ ਤਾਂ ਖਾ ਲਾਂਗੇ ਵਧੀਆ। ਹੁਣ ਚਾਹ ਤਾਂ ਕਹਿੰਦਾ ਮੈਂ ਪੀਂਦਾ ਨਹੀਂ ਹੈਗਾ, ਮੈਂ ਚਾਹ ਬਣਾਉਂਦੀ ਸੀਗੀ। ਇਹਦੇ ਵਿੱਚ ਆਪਾਂ ਘਿਓ ਪਾ ਲਿਆ ਚਮਚਾ, ਤੇ ਥੋੜੀ ਜਿਹੀ ਕਾਲੀ ਮਿਰਚ, ਥੋੜੀ ਜਿਹੀ ਹਲਦੀ, ਥੋੜਾ ਜਿਹਾ ਨੂਣ।
ਢੱਕਣ ਤੋਂ।
ਹਾਂ, ਢੱਕਣ ਲਿਆਉਂਗੀ। ਤੁਹਾਨੂੰ ਗੱਲਾਂ ਸੁਣਦੀਆਂ ਹੋਣਗੀਆਂ, ਪਾਪੇ ਨਾਲ ਗੱਲਾਂ ਮਾਰੀ ਜਾਂਦੀਆਂ ਨੇ।
ਕਰਦਾ ਇਹ ਤਾਂ ਲੱਗਦਾ। ਫੇਰ ਉਦੋਂ ਮੋੜ ਮੋੜ ਹੌਲੀ ਹੌਲੀ ਮੋੜ ਮੋੜ ਬਸ ਵੱਟ ਤਾਂ ਯਾਰ ਫੇਰ ਹੈ, ਇਹ ਐਂ ਨਾ ਕਰੇ ਜੇ ਕੋਈ ਚੀਜ਼ ਆ ਜੇ ਆਰੇ ਆ ਮੂਹਰੇ ਫੇਰ ਨਹੀਂ ਪਤਾ ਲੱਗਦਾ ਤੈਨੂੰ ਵੀ।
ਹਾਂ ਵੇਲੀ ਇਹ ਵੀ ਜਿਵੇਂ ਕੋਈ ਦਾਬਦੇ ਨਹੀਂ ਵਧੀਆ, ਉਹ ਦਬਦੇ ਐਂ ਦਬਿਆ ਹੋਇਆ।
ਹਾਂ ਹਾਂ ਹਾਂ, ਬਸ ਐਂ ਹੀ ਆ, ਹਾਂ।
ਟਾਂਕੇ ਦਾ ਜਿਹੜੇ ਦਬੇ ਹੋਏ ਨੇ ਪਰਲੇ ਪਾਸੇ।
ਇਹ ਤੇ ਉਦੋਂ ਟਾਂਕਿਆਂ ਵਾਲੇ ਚਾਹੇ ਨਾਲ ਦੀ ਨਾਲ ਲੱਗੀ ਜਿਹੜੀ
ਢੱਕ ਜੇ ਪੁੱਤ, ਭਾਫ ਨਾਲ ਹੀ ਬਣਨਗੀਆਂ। ਲੋ ਜੀ, ਸੁੱਕਾ ਭੁੰਨ ਕੇ ਕੱਦੂ ਤੇ ਲੂਣ ਮਿਰਚ ਪਾਤਾ। ਫਿਰ ਆਪਾਂ ਪਾ ਦਾਂਗੇ ਜੀ ਦੁੱਧ। ਕਾਲੀ ਮਿਰਚ ਪਾਤੀ, ਥੋੜੀ ਜਿਹੀ ਲਾਲ ਮਿਰਚ ਪਾਈ ਹੈਗੀ ਕਿਉਂਕਿ ਹਰੀਆਂ ਥੋੜੀਆਂ ਸੀਗੀਆਂ। ਆਹ ਨੂਣ ਦਾ ਚਮਚਾ ਡੁੱਲ ਗਿਆ। ਹੁਣ ਪੋਚਾ ਲਾਵਾਂ ਇੱਥੇ, ਮੈਂ ਤਾਂ ਇਹ ਕੰਮ ਬਾਅਦ ਦੇ, ਮੈਂ ਤਾਂ ਪਤਾ ਨਹੀਂ ਹੱਥ 'ਚ ਬਾਹਲੇ ਕੰਮਾਂ ਨੂੰ ਜੇ ਲਾ ਗਿਆ ਹੱਥ, ਮੈਂ ਤਾਂ ਸੱਚੀ ਡੁੱਲ ਜਾਂਦੇ ਆ ਜੋ ਡੋਲਣ ਤੇ ਆਪ ਗਰਮੀ ਨਾਲੋਂ ਤਪੇ ਪਿਆ, ਰੱਬ ਨੇ ਊਂ ਤਪਾ ਤਾ। ਫੂਕ ਤੇ ਫੂਕ ਤੇ ਗਰਮੀ ਨਾਲ ਥੱਲੇ ਡੁੱਲਿਆ ਮਾੜਾ ਹੁੰਦਾ, ਕਰਜ਼ੇ ਦਾ ਘਰ ਹੁੰਦਾ ਨੂਣ, ਕਹਿੰਦੇ ਕਰਜ਼ਾ ਵਾਲਾ ਚੜ ਜਾਂਦਾ, ਸਿਆਣਿਆਂ ਦੀ ਕਹਾਵਤ ਆ ਹਨਾ। ਅੱਗੇ ਤਾਂ ਬੀਬੀ ਕਹਿੰਦੀ ਜੇ ਨੂੰਹਾਂ ਤੋਂ ਨੂਣ ਡੁੱਲ ਜਾਂਦਾ, ਸੱਸਾਂ ਫੜ ਕੇ ਗੁੱਤਣੀ ਮਰੋੜ ਦਿੰਦੀਆਂ ਵੀ ਕਰਜ਼ਾ ਚੜਾਏਂਗੀ ਸਾਡੇ ਸਿਰ। ਨੂੰਹਾਂ ਨੂੰ ਕਿਹੜਾ ਘਰ ਨਹੀਂ ਚਾਹੀਦਾ ਹੁੰਦਾ, ਨੂੰਹਾਂ ਨੂੰ ਵੀ ਘਰ ਚਾਹੀਦਾ ਹੁੰਦਾ, ਨੂੰਹਾਂ ਕਿਹੜਾ ਜਾਣ ਕੇ ਡੋਲਦੀਆਂ ਨੇ ਹਨਾ। ਹਾਏ, ਚਲੋ ਜੀ, ਆਪਣੇ ਪੌਪਕੌਰਨ ਪੜਾਕੇ ਪੈਣ ਲੱਗ ਗਏ।
ਹਲੇ ਨਹੀਂ।
ਹਵਾ ਪੈਂਦੀ ਹੈ, ਗੈਸ ਨੂੰ ਹਵਾ ਲੱਗਦੀ ਹੈ। ਬਸ ਹੁਣ ਪੈਣ ਲੱਗ ਜਾਣਗੇ, ਤੇਲ ਗਰਮ ਹੋ ਗਿਆ। ਮੈਂ ਲੂਣ ਮਿਰਚ ਪਾਉਣਾ ਸੀ, ਤਾਂ ਕਰਕੇ ਮੈਂ ਕਾਹਲੀ ਨਾਲ ਠੰਡੇ ਘਿਓ 'ਚ ਪਾ ਦਿੱਤਾ ਲੂਣ ਮਿਰਚ। ਕਿਸੇ ਵੇਲੇ ਨਹੀਂ ਪਾਣੀ ਦੀ ਤੇਹ ਬੁਝਦੀ, ਕਿਸੇ ਵੇਲੇ ਵੀ ਪਾਣੀ ਦੀ ਤੇਹ ਬੁੱਝ ਜੇ, ਸਾਰਾ ਦਿਨ ਤੇਹ ਲੱਗੀ ਜਾਂਦੀ ਰਹਿੰਦੀ ਹੈਗੀ। ਥੋੜਾ ਜਿਹਾ ਪਾਣੀ ਪਾ ਦੇਣਾ, ਅੱਧਾ ਕੁ ਗਲਾਸ, ਕਿਉਂਕਿ ਕੱਦੂ ਪੱਕ ਜੂਗਾ ਜੀ, ਹਨਾ। ਤਰਸੇਮ ਚਾਹ ਨਹੀਂ ਪੀਂਦਾ, ਮੈਂ ਕਿਹਾ ਚੱਲ ਪੌਪਕੌਰਨ ਬਣਾ ਦੇਣੇ ਆ। ਚਾਹ ਦਾ ਹੁਣ ਟਾਈਮ ਵੀ ਨਹੀਂ ਸੀਗਾ, ਪੰਜ ਵੱਜ ਗਏ। ਤੇ ਕੁਛ ਇਹ ਚਾਹ ਤਰਸੇਮ ਕੰਮ ਧੰਦੇ ਵੇਲੇ ਤਾਂ ਪੀ ਪੂ ਲੈਂਦਾ, ਹੁਣ ਨੀ ਪੀਂਦਾ। ਕਹਿੰਦਾ ਮੈਂ ਠੰਡਾ ਪੀ ਲਿਆ, ਪਾਣੀ ਦਾ ਗਲਾਸ ਪੀ ਲਿਆ। ਕਹਿੰਦਾ ਭੈਣੇ ਹੁਣ ਜੀ ਨਹੀਂ ਕਰਦਾ ਚਾਹ ਪੀਣ ਨੂੰ, ਘਰੇ ਮੰਮੀ ਨੇ ਸੇਵੀਆਂ ਬਣਾਤੀਆਂ ਹੋਣਗੀਆਂ, ਕਹਿੰਦਾ ਮੈਂ ਉਹ ਖਾ ਆਇਆ ਆ। ਤੇ ਬਸ ਹੁਣ ਆਪਾਂ ਕਰਦੇ ਆਂ ਜੀ ਗੱਲਾਂ ਬਾਤਾਂ ਆਪਾਂ ਬਾਈ ਨਾਲ, ਤਰਸੇਮ ਨਾਲ।
ਉਹ ਵੱਡਾ ਵੱਡਾ ਦਿਖਦਾ।
ਆਪਾਂ ਵੀਡੀਓ the and ਇੱਥੇ ਹੀ ਕਰ ਦਿਆਂਗੇ, ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।